ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਅਯੁੱਧਿਆ ਵਿੱਚ ਭਗਵਾਨ ਰਾਮ ਲੱਲਾ ਦੇ ਮੁੱਖ ਪੁਜਾਰੀ ਆਚਾਰਿਆ ਸਤੇਂਦਰ ਦਾਸ ਦਾ ਅੱਸੀ ਸਾਲ ਦੀ ਉਮਰ ਵਿੱਚ ਹੋਇਆ ਦੇਹਾਂਤ। ਬਾਰਾਂ ਫਰਵਰੀ ਬੁੱਧਵਾਰ ਨੂੰ ਲਖਨਊ ਪੀਜੀਆਈ ਵਿੱਚ ਲਏ ਆਖਰੀ ਸਾਹ। ਤਿੰਨ ਫਰਵਰੀ ਨੂੰ ਦਿਮਾਗ ਵਿੱਚ ਖੂਨ ਵਗਣ ਤੋਂ ਬਾਅਦ ਆਚਾਰਿਆ ਸਤੇਂਦਰ ਦਾਸ ਨੂੰ ਅਯੁੱਧਿਆ ਤੋਂ ਲਖਨਊ ਕੀਤਾ ਗਿਆ ਸੀ ਰੈਫਰ। ਉਦੋਂ ਤੋਂ ਹੀ ਉਹਨਾਂ ਦਾ ਚੱਲ ਰਿਹਾ ਸੀ ਇਲਾਜ। ਆਚਾਰਿਆ ਸਤੇਂਦਰ ਦਾਸ ਚੌਂਤੀ ਸਾਲਾਂ ਤੋਂ ਰਾਮ ਜਨਮ ਭੂਮੀ ਦੇ ਮੁੱਖ ਪੁਜਾਰੀ ਵਜੋਂ ਨਿਭਾ ਰਹੇ ਸਨ ਸੇਵਾ। ਬਾਰਾਂ ਫਰਵਰੀ ਬੁੱਧਵਾਰ ਨੂੰ Maha Kumbh ਵਿੱਚ ਮਾਘ ਪੂਰਨਿਮਾ ਇਸ਼ਨਾਨ ਜਾਰੀ। ਪ੍ਰਯਾਗਰਾਜ ਵਿੱਚ ਵਧੀ ਭੀੜ। ਸੰਗਮ ਤੋਂ ਦਸ ਕਿਲੋਮੀਟਰ ਦੇ ਅੰਦਰ ਅੰਦਰ ਚਾਰੇ ਪਾਸੇ ਸ਼ਰਧਾਲੂਆਂ ਦੀ ਭੀੜ। ਪ੍ਰਸ਼ਾਸਨ ਮੁਤਾਬਕ ਤੇਰਾਂ ਜਨਵਰੀ ਤੋਂ ਹੋਈ Maha Kumbh ਦੀ ਸ਼ੁਰੂਆਤ ਤੋਂ ਮਾਘ ਪੂਰਨਿਮਾ ਬਾਰਾਂ ਫਰਵਰੀ ਸਵੇਰੇ ਅੱਠ ਵਜੇ ਤੱਕ ਬਾਨਵੇਂ ਲੱਖ ਲੋਕਾਂ ਨੇ ਕੀਤਾ ਇਸ਼ਨਾਨ। ਪ੍ਰਯਾਗਰਾਜ ਦੇ ਮੇਲੇ ਖੇਤਰ ਵਿੱਚ ਵੀ ਨਹੀਂ ਚੱਲ ਰਹੇ ਨਿੱਜੀ ਵਾਹਨ। ਅਜਿਹੀ ਸਥਿਤੀ ਵਿੱਚ ਸ਼ਰਧਾਲੂਆਂ ਨੂੰ ਸੰਗਮ ਤੱਕ ਪਹੁੰਚਣ ਲਈ ਅੱਠ ਤੋਂ ਦਸ ਕਿਲੋਮੀਟਰ ਤੱਕ ਚੱਲਣਾ ਪੈ ਰਿਹਾ ਪੈਦਲ। ਸੰਗਮ ਵਿਖੇ ਪੈਰਾਮਿਲਟਰੀ ਫੋਰਸ ਦੇ ਜਵਾਨ ਕੀਤੇ ਗਏ ਤਾਇਨਾਤ। ਪਹਿਲੀ ਵਾਰ ਭੀੜ ਨੂੰ ਕੰਟਰੋਲ ਕਰਨ ਲਈ ਮੇਲੇ ਵਿੱਚ ਪੰਦਰਾਂ ਜ਼ਿਲ੍ਹਿਆਂ ਦੇ ਡੀਐਮ, ਵੀਹ ਆਈਏਐਸ ਅਤੇ ਪਚਾਸੀ ਪੀਸੀਐਸ ਅਧਿਕਾਰੀ ਕੀਤੇ ਗਏ ਤਾਇਨਾਤ। ਲਖਨਊ ਵਿੱਚ CM Yogi ਬਾਰਾਂ ਫਰਵਰੀ ਬੁੱਧਵਾਰ ਸਵੇਰੇ ਚਾਰ ਵਜੇ ਤੋਂ ਮੁੱਖ ਮੰਤਰੀ ਨਿਵਾਸ ਸਥਾਨ ਤੇ ਬਣੇ ਵਾਰ ਰੂਮ ਤੋਂ Maha Kumbh ਦੀ ਕਰ ਰਹੇ ਹਨ ਨਿਗਰਾਨੀ। ਸ਼ੇਅਰ ਮਾਰਕੀਟ ਵਿੱਚ ਫੇਰ ਹੋਈ ਉਥਲ-ਪੁਥਲ, ਪੰਜ ਸੌ ਅੰਕਾਂ ਤੋਂ ਵੱਧ ਡਿੱਗਿਆ ਸੈਂਸੈਕਸ, ਨਿਫਟੀ ਵੀ ਡੇਢ ਸੌ ਅੰਕ ਤੱਕ ਡਿੱਗਿਆ। ਰਿਐਲਟੀ ਸੈਕਟਰ ਵਿੱਚ ਸਭ ਤੋਂ ਵੱਧ ਵਿਕਰੀ। ਗਿਆਰਾਂ ਫਰਵਰੀ ਤੋਂ ਮੱਧ ਪ੍ਰਦੇਸ਼ ਵਿੱਚ ਵਧੀ ਠੰਡ, ਰਾਜਸਥਾਨ ਵਿੱਚ ਅੱਜ ਤੋਂ ਘਟੇਗਾ ਤਾਪਮਾਨ। ਜੰਮੂ ਕਸ਼ਮੀਰ ਵਿੱਚ ਦੋ ਦਿਨਾਂ ਤੋਂ ਬਰਫ਼ਬਾਰੀ ਜਾਰੀ, ਬਾਂਦੀਪੋਰਾ ਗੁਰੇਜ਼ ਸੜਕ ਬੰਦ। ਇਹ ਸਨ ਦੇਸ਼ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।